ਫਾਜ਼ਿਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਫਾਜ਼ਿਲਕਾ ਦੇ ਪਿੰਡ ਢਾਣੀ ਰਾਮ ਸਿੰਘ ਵਿਖੇ ਲੋਕਾਂ ਦਾ ਹਾਲ-ਚਾਲ ਪੁੱਛਿਆ ਅਤੇ ਇਸ ਮੌਕੇ ਪਿੰਡ ਵਾਸੀਆਂ ਨੂੰ ਪਸ਼ੂਆਂ ਦੇ ਲਈ ਫੀਡ ਮੁਹੱਈਆ ਕਰਵਾਈ। ਵਿਧਾਇਕ ਸਵਨਾ ਨੇ ਇਸ ਮੌਕੇ ਕਿਹਾ ਕਿ ਬੇਸ਼ੱਕ ਹੜ੍ਹ ਦਾ ਪਾਣੀ ਘਟਦਾ ਜਾ ਰਿਹਾ ਹੈ, ਲੇਕਿਨ ਹਾਲਾਤ ਜਦ ਤੱਕ ਪਹਿਲਾਂ ਵਾਂਗੂ ਨਹੀਂ ਹੋ ਜਾਂਦੇ, ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਦਿਨ ਰਾਤ ਹਾਜ਼ਰ ਰਹਾਂਗੇ ਅਤੇ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ।
ਅੱਜ ਪਿੰਡਾਂ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਮਿਲੇ ਆ। ਪਾਣੀ ਕਾਫੀ ਉਤਰ ਚੁੱਕਿਆ ਹੈ, ਸੜਕਾਂ ਤੋਂ ਵੀ ਉਤਰ ਚੁੱਕਿਆ ਔਰ ਖੇਤਾਂ ਦੇ ਵਿੱਚੋਂ ਵੀ ਨਿਕਲਦਾ ਜਾ ਰਿਹਾ ਹੈ। ਔਰ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਨੂੰ ਹਜੇ ਵੀ ਮੁਸੀਬਤ ਹੈ, ਕਿਉਂਕਿ ਸੜਕਾਂ ਸਾਰੀਆਂ ਟੁੱਟ ਚੁੱਕੀਆਂ ਨੇ। ਔਰ ਅਸੀਂ ਕੱਲ੍ਹ ਹੀ ਸਾਰੇ ਪਿੰਡਾਂ ਦੇ ਵਿੱਚ ਅ, ਤੀਜੀ ਵਾਰ ਅ, ਜਿਹੜੀ ਫੀਡ ਹੈ ਪਸ਼ੂਆਂ ਲਈ, ਉਹ ਪਹੁੰਚਾ ਦਿੱਤੀ ਗਈ ਸੀ ਔਰ ਪਿੰਡਾਂ ਦੇ ਵਿੱਚ ਫੀਡ ਵੰਡੀ ਜਾ ਰਹੀ ਹੈ ਪਸ਼ੂਆਂ ਲਈ। ਔਰ ਕੱਲ੍ਹ ਤੱਕ ਸਾਡਾ ਪੂਰੀ ਕੋਸ਼ਿਸ਼ ਹੈ ਜਿੰਨੀਆਂ ਸੜਕਾਂ ਨੇ ਅਸੀਂ ਅ, ਦੁਬਾਰਾ ਚੱਲਣ ਯੋਗ ਬਣਾ ਦਈਏ ਔਰ ਉਸ ਤੋਂ ਬਾਅਦ ਜਿਹੜੀ ਵੀ ਰਾਹਤ ਸਮੱਗਰੀ ਹੈ ਜਿਹੜੀ ਪਿੰਡਾਂ ਤੱਕ ਸਹੀ ਤਰੀਕੇ ਨਾਲ ਪਹੁੰਚ ਸਕੇ, ਕਿਉਂਕਿ ਬੇੜੀਆਂ ਬੰਦ ਹੋ ਚੁੱਕੀਆਂ ਨੇ, ਪਾਣੀ ਨਿਕਲਦਾ ਜਾ ਰਿਹਾ ਹੈ ਔਰ ਬੇੜੀਆਂ ਹੁਣ ਥੱਲੇ ਲੱਗਣ ਲੱਗ ਗਈਆਂ ਨੇ। ਇਸ ਕਰਕੇ ਬੇੜੀਆਂ ਬੰਦ ਹੋਣ ਕਰਕੇ ਜਿਹੜੀਆਂ ਸੜਕਾਂ ਕੱਲ੍ਹ ਤੱਕ ਅਸੀਂ ਪੂਰੀ ਕੋਸ਼ਿਸ਼ ਕਰਕੇ ਚੱਲਣ ਯੋਗ ਬਣਾ ਦਿਆਂਗੇ ਔਰ ਉਸ ਤੋਂ ਬਾਅਦ ਲੋਕਾਂ ਤੱਕ ਜਿਹੜੀ ਵੀ ਰਾਹਤ ਸਮੱਗਰੀ ਹੈ, ਜੋ ਜੋ ਜ਼ਰੂਰੀ ਸਮਾਨ ਹੈ, ਉਹ ਵੀ ਅਸੀਂ ਪਹੁੰਚਾਵਾਂਗੇ।